ਅ, ਸਭ ਤੋਂ ਇੰਪੋਰਟੈਂਟ ਜਿਹੜਾ ਕੇਸ ਆ Mahmoud Khalil ਵਾਲਾ, ਜੋ ਕੋਲੰਬੀਆ ਯੂਨੀਵਰਸਿਟੀ ਦਾ ਸਟੂਡੈਂਟ ਆ, ਅ, ਉਹਦੇ ਡਿਪੋਰਟੇਸ਼ਨ ਦੇ ਸੰਬੰਧ ਦੇ ਵਿੱਚ ਅਪਡੇਟ ਕੀ ਆਈ ਹੈਗੀ?
ਸੋ ਉਹ ਬੇਸਿਕਲੀ ਯੂਐਸ ਇਮੀਗ੍ਰੇਸ਼ਨ ਜੱਜ ਨੇ ਇਹੀ ਕਿਹਾ ਕਿ ਇਹ ਜਿਹੜਾ ਸੀਗਾ ਡਿਪੋਰਟ ਹੋ ਸਕਦਾ ਵਾ, ਤੇ ਉਹਨਾਂ ਨੇ ਬੇਸਿਕਲੀ ਕਿਹਾ ਕਿ ਜਿਹੜੀ ਏਲੀਅਨ ਜਿਹੜਾ ਐਨੀਮੀਜ਼ ਐਕਟ ਜਿਹੜਾ ਹੈਗਾ, ਇਹਦੇ ਥੱਲੇ ਜਿਹੜੀ ਅਮਰੀਕਾ ਸਰਕਾਰ ਆ ਉਹਨੂੰ ਪੂਰਾ ਜਿਹੜਾ ਹੱਕ ਬਣਦਾ। ਤੇ ਬੇਸਿਕਲੀ ਸਾਰੀ ਜਿਹੜਾ ਵਿਵਾਦ ਸੀਗਾ ਉਹ ਇਸ ਬਾਰੇ ਸੀਗਾ ਕਿ ਕੀ ਟਰੰਪ ਸਰਕਾਰ ਐਡਾ ਪੁਰਾਣਾ ਜਿਹੜਾ ਕਾਨੂੰਨ ਹੈਗਾ, ਆਪਾਂ ਤੇ ਕੰਟਰੀਆਂ ਦੇ ਨਾਲ ਲੜਾਈ 'ਚ ਵੀ ਨਹੀਂ ਹੈ, ਕਿ ਇਹਨੂੰ ਇਹ ਵਰਤ ਸਕਦੀ ਹੈ ਕਿ ਨਹੀਂ ਵਰਤ ਸਕਦੀ ਹੈ। ਤੇ ਉਹ ਹੁਣ ਵਾਲਾ ਅਮਰੀਕਾ ਬੜਾ ਚੇਂਜ ਹੋ ਗਿਆ। ਇਹਦੇ ਵਿੱਚ ਅਗੇਨ ਗੱਲ ਬੜੀ ਲੰਬੀ ਹੋ ਜਾਣੀ ਆ ਜੇ ਇਹਨੂੰ ਛੋਟੇ 'ਚ ਮੁਕਾਈਏ, ਕਿਉਂਕਿ ਅੱਜ ਆਪਾਂ ਕਾਲਸ ਲੈਣੀਆਂ। ਆਪਾਂ ਕਲੈਕਟਿਵਲੀ ਐਜ਼ ਅ ਕਮਿਊਨਿਟੀ ਜਿਹੜਾ ਸੀਗਾ Radio ਤੇ ਚਾਰ ਕੁ ਸਾਲਾਂ ਤੋਂ ਜਿਹੜੀ ਗੱਲ ਕਰਦੇ ਆਏ ਆ, ਠੀਕ ਆ, Punjabi Radio ਦਾ ਵੀ ਆਪਣਾ ਬੜਾ ਯੋਗਦਾਨ ਆ ਕਮਿਊਨਿਟੀ 'ਚ ਵੱਖ-ਵੱਖ ਏਰੀਆ ਦੇ ਵਿੱਚ। ਇਮੀਗ੍ਰੇਸ਼ਨ ਦੇ ਪੱਖੋਂ ਜਿਹੜਾ ਸੀਗਾ, ਹੁਣ ਚੀਜ਼ਾਂ ਹਰੇਕ ਬੰਦਾ ਆਪਾਂ ਤਾਂ ਨਹੀਂ ਕੰਟਰੋਲ ਕਰ ਸਕਦੇ ਐਜ਼ ਅ ਕਮਿਊਨਿਟੀ, ਪਰ ਤੁਸੀਂ ਦੇਖੋ ਕਿ ਖੌਰੂ ਵੀ ਜਿਹੜਾ ਬੜਾ ਜ਼ਿਆਦਾ ਜਿਹੜਾ ਪੈ ਗਿਆ ਸੀਗਾ। ਹੁਣ ਗੱਲਾਂ ਜਦੋਂ ਨਹੀਂ ਕੰਟਰੋਲ 'ਚ ਆਉਂਦੀਆਂ, ਹੁਣ ਵੀ ਜਿੱਦਾਂ ਹੂੜਮੱਤ ਜਿਹੜੀ ਜ਼ਿਆਦਾ ਵਾ ਤੇ ਨਹੀਂ ਜਿਹੜੀ ਮੈਂ ਬੜੀ ਆ ਗਈ ਸੀ ਤੇ ਲੋਕਾਂ ਦੇ ਵਿੱਚ, ਤੇ ਹੁਣ ਕੀ ਆ ਕਿ ਗੱਲਾਂ ਇੰਨੀਆਂ ਫਾਰ ਹੋ ਗਈਆਂ ਕਿ ਜਿੱਥੇ ਜਿਹੜਾ ਗ੍ਰੀਨ ਕਾਰਡ ਹੋਲਡਰ ਆ ਉਹਨੂੰ ਹੀ ਚੱਕ ਕੇ ਉਹਨਾਂ ਨੇ ਇੱਕ ਕੀਤਾ ਕਿ ਉਹਨੇ ਕਿ ਜਿਹੜੇ ਸਟੂਡੈਂਟ ਮਤਲਬ ਪ੍ਰੋਟੈਸਟ ਜਿਹੜੇ ਸੀਗੇ, ਕੋਈ ਐਸ ਐਸ ਸੱਚ ਕੋਈ ਐਵੀਡੈਂਸ ਵੀ ਨਹੀਂ ਸੀਗਾ ਕਿ ਕੋਈ ਬਹੁਤ ਵੱਡਾ ਉਹਨੇ ਕੋਈ ਜੁਰਮ ਕਰਤਾ ਜਾਂ ਉਹ ਕਰਤਾ। ਪਹਿਲਾਂ ਤੁਸੀਂ ਦੇਖੋਗੇ ਕਿ ਅਮਰੀਕਾ ਦੀ ਇਮੇਜ ਇਹੀ ਸੀਗੀ ਕਿ ਇਹ ਜਿਹੜੀ ਫਰੀਡਮਸ ਨੂੰ, ਓਪੀਨੀਅਨ ਨੂੰ ਇੱਦਾਂ ਇੱਥੇ ਰਿਸਪੈਕਟ ਜਿਹੜਾ ਕਰਦਾ ਵਾ, ਇੱਥੇ ਰੂਲ ਫੋਲੋ ਹੁੰਦਾ ਸਾਰਾ। ਤੇ ਹੁਣ ਜਿਹੜਾ ਅਮਰੀਕਾ ਦੀ ਵਰਜਨ ਜਿਹੜੀ ਬੜੀ ਡਿਫਰੈਂਟ ਹੋ ਗਈ ਆ। ਉਹ ਐਗਜ਼ਾਮਪਲਾਂ ਕੀ ਦਿੰਦੇ ਆ? ਉਹ ਕਹਿੰਦੇ ਕਿ ਤੁਸੀਂ ਯੂਕੇ ਦਾ ਹਾਲ ਦੇਖ ਲਓ, ਐਡੇ ਸਾਰੇ ਬੈਨੀਫਿਟ, ਲੋਕੀ ਜਿਹੜੇ ਇਮੀਗ੍ਰੈਂਟ ਆ ਕੇ ਇੱਕ ਤਾਂ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਆ ਕੇ, ਕਈਆਂ ਦਾ ਤਾਂ ਟਾਰਗੇਟ ਹੀ ਇਹੀ ਹੈ ਕਿ ਬੱਚੇ ਜ਼ਿਆਦਾ ਜੰਮਣੇ ਆ, ਵੈਲਫੇਅਰ ਫਿਰ ਬੈਨੀਫਿਟ ਲੈਣਾ, ਟੈਕਸ ਨਹੀਂ ਦੇਣੇ, ਤੇ ਉਹਨਾਂ ਦੀ ਜਿਹੜੀ ਲੋਕਲ ਪਾਪੂਲੇਸ਼ਨ ਸੀਗੀਆਂ ਉਹ ਆਊਟ ਨੰਬਰ ਜਿਹੜੀਆਂ ਹੋ ਰਹੀਆਂ ਸੀਗੀਆਂ। ਤੇ ਇਹਦੇ ਵਿੱਚ ਹੁਣ ਤੁਸੀਂ ਦੇਖੋ ਕਿ ਡਿਪੈਂਡਿੰਗ ਕਿਹਦੀ ਤੁਸੀਂ ਗੱਲ ਸੁਣੋ, ਕਈਆਂ ਨੇ ਕਿਹਾ ਨਹੀਂ ਇਹ ਤਾਂ ਆਪਣਾ ਫਰਜ਼ ਆ ਹੈ ਨਾ, ਕਿ ਇੰਨੇ ਨਿਆਣੇ ਹੋਣੇ ਚਾਹੀਦੇ ਆ, ਇੰਨੀ ਬੈਨੀਫਿਟ ਲੈਣਾ ਸਾਡਾ ਹੱਕ ਆ। ਤੇ ਉਹ ਜਦੋਂ ਇੱਦਾਂ ਦੀਆਂ ਚੀਜ਼ਾਂ ਆਈਆਂ ਤੇ ਉਹ ਬੇਸਿਕਲੀ ਕਈ ਸ਼ਹਿਰ ਤਾਂ ਇੱਦਾਂ ਦੇ ਸੀਗੇ ਕਿ ਉਹ ਆਊਟਰਨ ਹੋ ਗਏ, ਕਿ ਇਮੀਗ੍ਰੈਂਟ ਜ਼ਿਆਦਾ ਆ ਗਏ, ਲੋਕਲ ਘੱਟ ਆ ਗਏ। ਜਿਹੜੇ ਆਪਣੇ ਆਇਰਲੈਂਡ ਦੇ ਵਿੱਚ ਉਹਨਾਂ ਨੇ ਐਗਜ਼ਾਮਪਲ ਜਿਹੜੀਆਂ ਦਿੱਤੀਆਂ ਕਿ ਪਿੰਡਾਂ ਦੇ ਪਿੰਡ ਜਿਹੜੇ ਸੀਗੇ ਕਿ ਇੱਕਦਮ ਹੀ ਇੰਨੇ ਜ਼ਿਆਦਾ ਇਮੀਗ੍ਰੈਂਟ ਜਿਹੜੇ ਵਿਦ ਬੈਨੀਫਿਟਸ ਉਹਨਾਂ ਨੇ ਸਰਕਾਰਾਂ ਨੇ ਅਲਾਉ ਕਰਤੇ, ਗੇਟ ਜਿਹੜੇ ਖੋਲ੍ਹਤੇ, ਲੋਕਲ ਲੋਕਾਂ ਦੀ ਸੁਣੀ ਨਹੀਂ, ਖੋਲ੍ਹਤੇ। ਉੱਤੋਂ ਜਿਹੜੇ ਇਮੀਗ੍ਰੈਂਟ ਸੀਗੇ ਉਹਨਾਂ ਨੇ ਵੀ ਆ ਕੇ ਕੋਈ ਵਧੀਆ ਬਿਹੇਵ ਨਹੀਂ ਕੀਤਾ ਉੱਥੇ। ਸੋ ਇਹ ਚੀਜ਼ਾਂ ਕੀ ਸੀਗੀਆਂ, ਵੀਡੀਓ ਜਿਹੜੀਆਂ ਇੰਟਰਨੈਟ 'ਤੇ ਚੜ੍ਹਦੀਆਂ ਰਹਿੰਦੀਆਂ ਸੀਗੀਆਂ, ਇਮੀਗ੍ਰੈਂਟ ਵੀ ਆਰਗਿਊ ਅਰਗਿਊ ਫੁੱਲ ਉਹਨਾਂ ਨਾਲ ਕਰਦੇ ਸੀਗੇ ਲੋਕਲ ਨਾਲ। ਸੋ ਇਹ ਸੀਗਾ ਕਿ ਇੱਕ ਇਹ ਦਿਨ ਫਿਰ ਬਾਹਲਾ ਦੂਰ ਨਹੀਂ ਸੀਗਾ ਕਿ ਇੱਕ ਦਿਨ ਇੱਦਾਂ ਹੋਣਾ ਹੀ ਸੀਗਾ, ਠੀਕ ਹੈ। ਸੋ ਇਹ ਸੀਗਾ ਕਿ ਕਿਤੇ ਲਗਾਮ ਲੱਗਣੀ ਚਾਹੀਦੀ ਸੀ, ਪਰ ਇਹ ਹੈ ਕਿ ਹੁਣ ਤੁਸੀਂ ਕਹਿ ਲਓ ਕਿ ਬਹੁਤ ਜ਼ਿਆਦਾ ਜਿਹੜੀ ਸਖਤੀ ਜਿਹੜੀ ਨਹੀਂ ਵੀ ਬੰਦੇ ਨੇ ਐਕਸਪੈਕਟ ਕੀਤੀ ਸੀ, ਉੱਧਰ ਨੂੰ ਚੀਜ਼ਾਂ ਜਿਹੜੀਆਂ ਚੱਲ ਗਈਆਂ। ਬੰਦਾ ਸਿਰਫ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਕੋਈ ਮੈਸੇਜ ਪੋਸਟ ਕੀਤਾ ਉਹਦੇ ਕਰਕੇ ਡਿਪੋਰਟ ਕਰ ਦਿੱਤਾ ਜਾਵੇ, ਜਾਂ ਕਿਸੇ ਇੱਕ ਗੈਂਗ ਮੈਂਬਰ ਨੇ ਕਿਹਾ ਕਿ ਨਹੀਂ ਆ ਵੀ ਮੇਰੇ ਨਾਲ ਡਰੱਗਾਂ ਇੱਧਰ ਉੱਧਰ ਕਰਦਾ, ਉਹਨੂੰ ਵੀ ਚੱਕ ਕੇ ਜਿਹੜਾ ਵਾਪਸ ਡਿਪੋਰਟ ਕਰ ਦਿੱਤਾ ਜਾਵੇ, ਹਨਾ। ਸੋ ਇਹ ਕਈ ਵਾਰੀ ਤੁਹਾਨੂੰ ਲੱਗਦਾ ਕਿ ਲੈ ਸਾਡਾ ਇਹਦੇ ਨਾਲ ਕੀ ਲੈਣਾ ਦੇਣਾ, ਠੀਕ ਹੈ। ਤੁਹਾਡੇ ਨਾਲ ਵੀ ਸੱਜਣ ਮਿੱਤਰ ਤਾਂ ਰਹਿੰਦੇ ਹੀ ਹੋਊਗੇ ਨਾ, ਜਿਹੜੇ ਤੁਹਾਨੂੰ ਪਤਾ ਕਿ ਕੁਐਸਚਨੇਬਲ ਹੋ ਸਕਦੇ ਆ। ਸੋ ਇਦਾਂ ਕਿ ਰੋਂਗ ਪਰਸਨ ਨਾਲ ਰੋਂਗ ਐਸੋਸੀਏਸ਼ਨ, ਰੋਂਗ ਘਰ ਦੇ ਵਿੱਚ ਤੁਸੀਂ ਰਹੋਗੇ, ਠੀਕ ਹੈ। ਇਹਨੂੰ ਇਹ ਇਹ ਚੀਜ਼ਾਂ ਉਹਦੇ ਵੱਲ ਜਾ ਰਹੀਆਂ, ਕੋਈ ਲਿਮਿਟਿਡ ਨਹੀਂ ਰਹਿਣਾ ਇੱਥੇ ਕਿ ਇਹ ਪਾਰਟਿਕੂਲਰ ਇੱਕ ਗੈਂਗ ਨੂੰ ਇਹਨਾਂ ਨੇ ਟਾਰਗੇਟ ਕੀਤਾ ਵਾ। ਇਹ ਬੇਸਿਕਲੀ ਜਿਹੜੀ ਫਾਈਟ ਸੀਗੀ ਸੁਪਰੀਮ ਕੋਰਟ ਤੱਕ, ਉਹ ਸਿਰਫ ਇਸ ਚੀਜ਼ ਦੀ ਫਾਈਟ ਸੀਗੀ ਕਿ ਤੁਸੀਂ ਮੌਕਾ ਲੋਕਾਂ ਨੂੰ ਦੇਣਾ ਕਿ ਤੁਸੀਂ ਸਿੱਧੇ ਹੀ ਉਹਨਾਂ ਤੇ ਠੱਪਾ ਲਾ ਦੇਣਾ ਕਿ ਇਹ ਗੈਂਗਸਟਰ ਹੈਗੇ, ਇਹਨਾਂ ਨੂੰ ਚੱਕ ਕੇ ਭੇਜੋ। ਸੋ ਬੇਸਿਕਲੀ ਸੁਪਰੀਮ ਕੋਰਟ ਕਹਿੰਦਾ ਕਿ ਜੇ ਕਿਸੇ ਦੀ ਮਾੜੀ ਮੋਟੀ ਵੀ ਐਸੋਸੀਏਸ਼ਨ ਹੈਗੀ ਆ, ਕੋਈ ਗਲਤ ਬੰਦੇ ਬੰਦੇ ਨਾਲ ਘੁੰਮਦਾ ਵਾ, ਉਹਨੂੰ ਚੱਕੋ ਤੇ ਡਿਪੋਰਟ ਕਰੋ, ਨੋ ਕੁਐਸਚਨਸ ਆਸਕਡ ਵਾਲਾ ਕੰਮ।
ਜੀ।